ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਮਨ ਬਚ ਕਰਮ ਹੋਏ ਇਕੱਤਰ ਛਤਰਪਤ ਭਏ। ਸਹਿਜ ਸਿੰਘਾਸਣ ਕੈ ਨਿਹਚਲ ਰਾਜ ਹੈ। ਮਨ ਬਚ ਕਰਮ ਹੋਏ ਇਕੱਤਰ ਛਤਰਪਤ ਭਏ। ਸਹਿਜ ਸਿੰਘਾਸਣ ਕੈ ਨਿਹਚਲ ਰਾਜ ਹੈ। ਸਤ ਔ ਸੰਤੋਖ ਦਇਆ ਧਰਮ ਅਰਥ ਮੇਲ, ਪੰਚ ਪਰਵਾਣ ਕੀਏ ਗੁਰਮਤਿ ਸਾਜ ਹੈ। ਸਕਲ ਪਦਾਰਥ ਔ ਸਰਬ ਨਿਧਾਨ ਸਭਾ, ਸ਼ਿਵ ਨਗਰੀ ਸੁਬਾਸ ਕੋਟ ਛਬ ਛਾਜ ਹੈ। ਰਾਜਨੀਤ ਰੀਤ ਪ੍ਰੀਤ ਪਰਜਾ ਕੈ ਸੁਖੈ ਸੁਖ, ਪੂਰਨ ਮਨੋਰਥ ਸਫਲ ਸਭ ਕਾਜ ਹੈ। ਰਾਜਨੀਤ ਰੀਤ ਪ੍ਰੀਤ ਪ੍ਰਜਾ ਕੈ ਸੁਖੈ ਸੁਖ, ਪੂਰਨ ਮਨੋਰਥ ਸਫਲ ਸਭ ਕਾਜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਇਸ ਪਾਵਨ ਪਵਿੱਤਰ ਕਬਿੱਤ ਦੇ ਵਿੱਚ ਗੁਰਮੁਖ ਦੇ ਰਾਜ ਭਾਗ ਦੀ ਗੱਲ ਕਰ ਰਹੇ ਨੇ। ਬਾਹਰ ਦੇ ਰਾਜ ਦੀ ਨਹੀਂ, ਇਹ ਗੁਰਸਿੱਖ ਦੇ ਅੰਦਰ ਦੇ ਰਾਜ ਦੀ ਗੱਲ ਕਰ ਰਹੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਇੱਕ ਬਚਨ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੇ ਇਸ ਮਨ ਨੂੰ ਰਾਜਾ ਆਖਿਆ ਹੈ। ਸਤਿਗੁਰੂ ਜੀ ਦੇ ਬਚਨ ਨੇ ਕਿ ਰਾਜਾ ਬਾਲਕ ਨਗਰੀ ਕਾਚੀ ਦੁਸ਼ਟਾਂ ਨਾਲ ਪਿਆਰੋ, ਕਿ ਇਹ ਜਿਹੜਾ ਮਨ ਰੂਪੀ ਰਾਜਾ ਹੈ, ਇਹ ਬੱਚਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਮਨ ਰੂਪ ਰਾਜੇ ਦੀ ਗੱਲ ਕੀਤੀ। ਗੁਰਮੁਖ ਗੁਰਸਿੱਖ ਦੇ ਅੰਦਰ ਜਿਹੜਾ ਰਾਜ ਭਾਗ ਹੈ, ਕਿਵੇਂ ਗੁਰਸਿੱਖ ਆਪਣੇ ਇੰਦਰੀਆਂ ਤੇ ਜਿੱਤ ਪ੍ਰਾਪਤ ਕਰਕੇ ਅੰਦਰ ਰਾਜ ਭਾਗ ਭੋਗਦਾ ਹੈ ਤੇ ਬਾਹਰੀ ਤੌਰ ਤੇ ਸੰਸਾਰ ਦੇ ਵਿੱਚ ਵੀ ਉਹ ਰਾਜਿਆਂ ਦੀ ਤਰ੍ਹਾਂ ਵਿਚਰਦਾ ਹੈ।
ਉਹਦਾ ਜ਼ਿਕਰ ਇਸ ਕਬਿੱਤ ਦੇ ਵਿੱਚ ਭਾਈ ਸਾਹਿਬ ਜੀ ਕਰ ਰਹੇ ਨੇ। ਰਾਜਾ ਕਦੋਂ ਬਣਦਾ ਹੈ? ਭਾਈ ਸਾਹਿਬ ਜੀ ਕਹਿੰਦੇ ਨੇ, ਮਨ ਬਚ ਕਰਮ ਹੋਏ ਇਕੱਤਰ ਛਤਰਪਤ ਭਏ। ਦੁਨਿਆਵੀ ਤੌਰ ਤੇ ਜਿਹੜਾ ਛਤਰਪਤੀ ਰਾਜਾ ਹੈ, ਉਹ ਰਾਜਾ ਸਾਰੀ ਪਰਜਾ ਤੇ ਆਪਣਾ ਹੁਕਮ ਚਲਾਉਂਦਾ ਹੈ। ਕਦੋਂ? ਜਿਹੜਾ ਉਹਦੇ ਮਨ ਵਿੱਚ ਫੁਰਨਾ ਹੈ, ਉਹ ਫੁਰਨਾ ਉਹਦੀ ਜ਼ੁਬਾਨ ਤੇ ਆਉਂਦਾ ਹੈ। ਜ਼ੁਬਾਨ ਤੋਂ ਹੁਕਮ ਦੇ ਰੂਪ ਵਿੱਚ ਉਹ ਪਰਜਾ ਸਰੀਰ ਦੇ ਰਾਹੀਂ ਵਰਤਦਾ ਹੈ ਤੇ ਉਹ ਜਿਹੜਾ ਜ਼ੁਬਾਨ ਦੇ ਰਾਹੀਂ ਉਹਨੇ ਬੋਲ ਕਹਿ ਦਿੱਤਾ ਹੈ, ਉਹ ਕਰਨੀ ਬਣ ਜਾਂਦਾ ਹੈ। ਸਾਰੇ ਲੋਕ ਉਹਦੇ ਹੁਕਮ ਨੂੰ ਮੰਨਦੇ ਨੇ, ਉਹ ਕਰਮ ਕਰਦੇ ਨੇ ਜਿਹੜਾ ਰਾਜੇ ਨੇ ਹੁਕਮ ਕੀਤਾ ਹੈ। ਫੁਰਨਾ ਮਨ ਤੋਂ ਬਣਿਆ, ਬਚਨਾਂ ਦੇ ਰਾਹੀਂ ਪ੍ਰਗਟ ਹੋਇਆ ਤੇ ਸਰੀਰ ਦੇ ਰਾਹੀਂ ਉਹ ਕਰਮ ਜਿਹੜਾ ਹੋਣ ਲੱਗ ਪਿਆ। ਮਨ ਬਚ ਕਰਮ, ਮਨ ਦੇ ਫੁਰਨੇ ਨੇ ਬਚਨਾਂ ਦੇ ਰਾਹੀਂ ਲੋਕਾਂ ਨੂੰ ਹੁਕਮ ਦਿੱਤਾ ਤੇ ਉਹ ਕਰਮ ਹੋਣੇ ਸ਼ੁਰੂ ਹੋ ਗਏ ਜਿਹੜੇ ਰਾਜੇ ਨੇ ਕਹੇ ਸੀ। ਭਾਈ ਸਾਹਿਬ ਜੀ ਕਹਿੰਦੇ, ਤਿੰਨਾਂ ਦੇ ਇਕੱਠੇ ਕਰਮ ਕਰਨ ਦੇ ਨਾਲ ਰਾਜ ਭਾਗ ਕਾਇਮ ਰਹਿੰਦਾ ਹੈ। ਜੇ ਰਾਜੇ ਦੇ ਮਨ ਵਿੱਚ ਫੁਰਨਾ ਹੋਰ ਹੈ, ਜ਼ੁਬਾਨ ਤੋਂ ਹੋਰ ਹੁਕਮ ਕਹਿ ਰਿਹਾ ਹੈ ਤੇ ਲੋਕ ਕੁਝ ਹੋਰ ਕਰ ਰਹੇ ਨੇ, ਤੇ ਉਹਨੂੰ ਛਤਰਪਤੀ ਰਾਜਾ ਨਹੀਂ ਕਿਹਾ ਜਾਏਗਾ। ਇੱਥੇ ਹੁਣ ਅੰਦਰ ਦੀ ਗੱਲ ਕਰ ਰਹੇ ਨੇ, ਅੰਦਰ ਦੇ ਰਾਜ ਭਾਗ ਦੀ ਭਾਈ ਸਾਹਿਬ ਜੀ ਗੱਲ ਕਰ ਰਹੇ ਨੇ ਕਿ ਜਦੋਂ ਗੁਰਮੁਖ ਜਨ ਜਿਹੜੇ ਗੁਰੂ ਦੇ ਸ਼ਬਦ ਨਾਲ ਜੁੜ ਕੇ ਨਾਮ ਅਭਿਆਸ ਵਿੱਚ ਸੁਰਤ ਜੋੜਦਾ ਹੈ ਤੇ ਉਹਦਾ ਮਨ ਬਚ ਕਰਮ ਹੋਏ ਇਕੱਤਰ ਛਤਰਪਤ ਭਏ। ਮਨ ਕਰਕੇ, ਬਚਨਾਂ ਕਰਕੇ ਤੇ ਕਰਮਾਂ ਕਰਕੇ ਜਦੋਂ ਇਕਾਗਰ ਹੁੰਦਾ ਹੈ, ਭਾਵ ਜਿਹੜੇ ਮਨ ਦੇ ਵਿੱਚ ਸ਼ੁਭ ਫੁਰਨੇ ਬਣੇ, ਉਹ ਫੁਰਨੇ ਹੀ ਜ਼ੁਬਾਨ ਤੇ ਨੇ ਤੇ ਉਹੀ ਫੁਰਨਿਆਂ ਦੇ ਅਨੁਸਾਰ ਜਿਹੜੇ ਬਚਨਾਂ ਦੇ ਵਿੱਚ, ਜਿਹੜੇ ਮਨ ਦੇ ਫੁਰਨੇ ਬਚਨਾਂ ਦੇ ਵਿੱਚ ਵਰਤੇ, ਉਹੀ ਕਰਮ ਸਰੀਰ ਕਰ ਰਿਹਾ ਹੈ। ਮਨ ਦੇ ਵਿੱਚ ਗੁਰਮੁਖ ਜਿਹੜਾ ਗੁਰੂ ਦੀ ਸਿੱਖਿਆ ਤੇ ਗੁਰਮਤਿ ਤੇ ਚੱਲਦਾ ਹੈ ਤੇ ਉਹਦੇ ਮਨ ਦੇ ਵਿੱਚ ਫੁਰਨੇ ਵੀ ਜਿਹੜੇ ਭਲਾਈ ਦੇ ਚੱਲਦੇ ਨੇ, ਮਨੁੱਖਤਾ ਦੇ ਭਲੇ ਦੇ ਕਾਰਜ ਕਰਨੇ, ਮਨੁੱਖਤਾ ਦੀ ਸੇਵਾ ਦੇ ਕਾਰਜ ਕਰਨੇ, ਗੁਰੂ ਦੀ ਸੰਗਤ ਵਿੱਚ ਆਉਣਾ ਬੈਠਣਾ, ਦੂਸਰਿਆਂ ਨੂੰ ਪ੍ਰੇਰਣਾ ਕਰਕੇ ਸੰਗਤ ਨਾਲ ਜੋੜਨਾ, ਐਸੇ ਫੁਰਨੇ, ਵੱਧ ਤੋਂ ਵੱਧ ਨਾਮ ਸਿਮਰਨ ਅਭਿਆਸ, ਵੱਧ ਤੋਂ ਵੱਧ ਲੋਕਾਂ ਦੇ ਭਲਾਈ ਹਿੱਤ, ਲੋਕਾਂ ਨੂੰ ਪਰਮੇਸ਼ਰ ਦੀ ਗੱਲ ਦੱਸਣੀ, ਇਹ ਗੁਰਮੁਖ ਦੇ ਮਨ ਦੇ ਫੁਰਨੇ ਨੇ। ਤੇ ਮਨ ਦਾ ਫੁਰਨਾ ਹੀ ਉਹਦੀ ਜ਼ੁਬਾਨ ਤੇ ਉਤਰਦਾ ਹੈ ਤੇ ਜਿਹਦੇ ਬਚਨ ਨੇ, ਜ਼ੁਬਾਨ ਤੇ ਜਿਹੜੇ ਬਚਨ ਉਤਰੇ, ਉਹਨਾਂ ਅਨੁਸਾਰ ਹੀ ਉਹ ਕਰਮ ਕਰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ, ਜਿਹੜਾ ਮਨ ਬਚ ਕਰਮ ਕਰਕੇ ਜਦੋਂ ਇਕਾਗਰ ਹੁੰਦਾ ਹੈ, ਭਾਈ ਸਾਹਿਬ ਜੀ ਕਹਿੰਦੇ ਨੇ, ਉਹ ਅੰਦਰੋਂ ਛਤਰਪਤੀ ਰਾਜਾ ਬਣ ਜਾਂਦਾ ਹੈ। ਕਿ ਜਿਹੜੇ ਮਨ ਵਿੱਚ ਨੇ, ਜਿਹੜੇ ਬੰਦੇ ਦੇ ਮਨ ਵਿੱਚ ਕੁਝ ਹੋਰ ਹੈ, ਮੁਖ ਵਿੱਚ ਕੁਝ ਹੋਰ ਹੈ, ਕਰ ਕੁਝ ਹੋਰ ਰਿਹਾ ਹੈ, ਮਾਫ ਕਰਨਾ, ਉਹ ਅੰਦਰ ਦਾ ਰਾਜਾ ਨਹੀਂ ਹੈ।
ਉਹ ਤੇ ਇੱਕ ਭਿਖਾਰੀ ਦੀ ਤਰ੍ਹਾਂ ਹੈ ਜਿਹੜਾ ਸੋਚਦਾ ਕੁਝ ਹੈ, ਕਰਦਾ ਕੁਝ ਹੈ ਤੇ ਲੋਕਾਂ ਕੋਲੋਂ ਮੰਗ ਕੇ ਆਪਣਾ ਤਨ ਪਾਲ ਰਿਹਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਜਿਹੜਾ ਮਨ, ਬਚਨ ਤੇ ਕਰਮ ਕਰਕੇ ਇਕਾਗਰ ਹੋ ਜਾਂਦਾ ਹੈ, ਇਕੱਤਰ ਕਰ ਲੈਂਦਾ ਹੈ ਆਪਣੇ ਮਨ ਬਚ ਕਰਮ ਨੂੰ, ਇਕਾਗਰ ਕਰਨ ਤੋਂ ਬਾਅਦ ਛਤਰਪਤ ਭਏ, ਭਾਈ ਗੁਰਦਾਸ ਜੀ ਕਹਿੰਦੇ ਉਹ ਛਤਰਪਤੀ ਰਾਜਾ ਹੈ, ਛਤਰਧਾਰੀ ਰਾਜਾ ਹੈ, ਉਹ ਸਾਰਿਆਂ ਤੋਂ ਸ੍ਰੇਸ਼ਟ ਰਾਜਾ ਹੈ। ਸਹਿਜ ਸਿੰਘਾਸਣ ਕੈ, ਹੁਣ ਉਹਦਾ ਸਿੰਘਾਸਣ ਕੀ ਹੈ? ਜਿਵੇਂ ਦੁਨਿਆਵੀ ਰਾਜੇ ਦਾ ਇੱਕ ਸਿੰਘਾਸਣ ਹੁੰਦਾ ਜਿਹਦੇ ਤੇ ਉਹ ਬੈਠਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਸਹਿਜ ਅਵਸਥਾ ਜਿਹੜੀ ਹੈ ਉਹਦਾ ਆਸਣ ਹੈ, ਉਹਦਾ ਨਿਵਾਸ ਸਥਾਨ ਹੈ, ਸਹਿਜ ਪਦ ਦੇ ਵਿੱਚ ਵਰਤਦਾ ਹੈ, ਕਾਹਲਾ ਨਹੀਂ ਪੈਂਦਾ, ਲੋਕਾਂ ਦੇ ਨਾਲ ਬੁਰਾ ਨਹੀਂ ਬੋਲਦਾ, ਅਪਸ਼ਬਦ ਨਹੀਂ ਬੋਲਦਾ, ਫਿੱਕਾ ਨਹੀਂ ਬੋਲਦਾ, ਮੰਦਾ ਨਹੀਂ ਬੋਲਦਾ, ਹਰ ਇੱਕ ਨੂੰ ਮਿੱਠੇ ਬਚਨ ਬੋਲਦਾ ਹੈ, ਬੜੀ ਸਹਿਜ ਅਵਸਥਾ ਵਿੱਚ ਧੀਰਜ ਵਾਲੀ ਜ਼ਿੰਦਗੀ ਜਿਉਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਐਸੇ ਅੰਦਰ ਦੇ ਰਾਜੇ ਦਾ ਨਿਹਚਲ ਰਾਜ ਹੈ, ਉਹਦਾ ਰਾਜ ਅਟਲ ਹੈ, ਸਦੀਵ ਕਾਲ ਰਹਿਣ ਵਾਲਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜਦੋਂ ਪ੍ਰਿਥੀ, ਮਾਫ ਕਰਨਾ, ਜਿਹੜਾ ਧੀਰ ਮੱਲ ਹੈ ਉਹਦੇ ਮਸੰਦ ਸ਼ੀਂਹੇ ਨੇ ਗੁਰੂ ਤੇਗ ਬਹਾਦਰ ਸਾਹਿਬ ਤੇ ਗੋਲੀ ਚਲਾਈ, ਤੇ ਜੇ ਅੰਦਰੋਂ ਕਾਹਲੇਪਣ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਵਰਤ ਰਹੇ ਹੁੰਦੇ ਤੇ ਜ਼ਰੂਰ ਸ਼ੀਂਹੇ ਮਸੰਦ ਨੂੰ ਜਾਂ ਧੀਰ ਮੱਲ ਨੂੰ ਕੋਈ ਅਪਸ਼ਬਦ ਕਹਿੰਦੇ, ਪਰ ਸੂਰਜ ਪ੍ਰਕਾਸ਼ ਵਿੱਚ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਦੇ ਬੋਲ ਨੇ ਕਿ ਭਲੇ ਧੀਰ ਮੱਲ ਭਲੇ ਜੀ, ਭਲੇ ਧੀਰ ਮੱਲ ਧੀਰ, ਕਿ ਧੀਰ ਮੱਲ ਤੇਰਾ ਭਲਾ ਹੋਵੇ। ਇਹ ਅੰਦਰ ਦੀ ਸਹਿਜ ਅਵਸਥਾ ਦਾ ਰਾਜ ਭਾਗ ਸੀ ਨਾ ਕਿ ਗੁਰੂ ਤੇਗ ਬਹਾਦਰ ਸਾਹਿਬ ਮਨ ਬਚ ਕਰਮ ਕਰਕੇ ਇਕਾਗਰ ਨੇ। ਉਹਨਾਂ ਦੀ ਜ਼ੁਬਾਨ ਤੇ ਜੋ ਮਨ ਵਿੱਚ ਸੀ ਉਹੀ ਜ਼ੁਬਾਨ ਤੇ ਅਤੇ ਸੱਚਮੁੱਚ ਗੁਰੂ ਸਾਹਿਬ ਭਲਾ ਹੀ ਕਰਦੇ ਰਹੇ। ਜੇ ਭਾਈ ਮੱਖਣ ਸ਼ਾਹ ਲੁਬਾਣੇ ਨੇ ਧੀਰ ਮੱਲ ਦਾ ਘਰ ਘਾਟ ਲੁੱਟਿਆ, ਉਹਨੂੰ ਸਜ਼ਾ ਦਿੱਤੀ, ਸ਼ੀਂਹੇ ਮਸੰਦ ਦੀਆਂ ਮੁਸ਼ਕਾਂ ਬੰਨ੍ਹ ਲਿਆਂਦੀਆਂ, ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਾ, ਇਹਨਾਂ ਦਾ ਭਲਾ ਕਰੋ, ਇਹਨਾਂ ਨੂੰ ਆਜ਼ਾਦ ਕਰ ਦਿਓ ਤੇ ਜੋ ਕੁਝ ਇਹਨਾਂ ਦੇ ਘਰੋਂ ਲੁੱਟ ਕੇ ਲਿਆਇਓ ਸਾਰਾ ਕੁਝ ਵਾਪਸ ਕਰ ਦਿਓ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉੱਚੀ ਆਤਮਿਕ ਅਵਸਥਾ ਸੀ, ਸਹਿਜ ਅਵਸਥਾ ਸੀ। ਤੇ ਨਿਹਚਲ ਰਾਜ ਤਾਂ ਹੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਤੇ ਤਾਂ ਹੀ ਅੱਜ ਸੀਸ ਝੁਕਦਾ ਹੈ, ਕਿਉਂਕਿ ਸਤਿਗੁਰੂ ਜੀ ਦੇ ਜੋ ਮਨ ਵਿੱਚ ਹੈ ਉਹੀ ਬਚਨਾਂ ਵਿੱਚ ਹੈ ਤੇ ਉਹੀ ਕਰਮਾਂ ਵਿੱਚ ਹੈ। ਇਹ ਹੈ ਨਿਹਚਲ ਰਾਜ, ਸਹਿਜ ਅਵਸਥਾ ਵਿੱਚ ਵਿਚਰਦੇ ਨੇ ਗੁਰਮੁਖ ਜਨ। ਐਸੀਆਂ ਬੇਅੰਤ ਹੋਰ ਉਦਾਹਰਨਾਂ ਵੀ ਸਿੱਖ ਇਤਿਹਾਸ ਵਿੱਚੋਂ ਮਿਲ ਜਾਣਗੀਆਂ ਕਿ ਜਦੋਂ ਗੁਰੂ ਕੇ ਸਿੱਖਾਂ ਦੇ ਉੱਪਰ ਜ਼ੁਲਮ ਹੋ ਰਹੇ ਨੇ, ਪਰ ਗੁਰੂ ਕੇ ਸਿੱਖ ਸਹਿਜ ਅਵਸਥਾ ਵਿੱਚ ਵਿਚਰਦੇ, ਜ਼ੁਲਮ ਕਰਨ ਵਾਲਿਆਂ ਦਾ ਵੀ ਭਲਾ ਮੰਗਦੇ ਨੇ। ਸੋ ਭਾਈ ਗੁਰਦਾਸ ਜੀ ਕਹਿੰਦੇ ਨੇ ਛਤਰਪਤ ਭਏ, ਰਾਜਾ ਬਣ ਜਾਂਦਾ ਗੁਰਸਿੱਖ ਅੰਦਰੋਂ, ਸਹਿਜ ਸਿੰਘਾਸਣ, ਸਹਿਜ ਪਦ ਵਿੱਚ ਉਹਦੀ ਸਹਿਜ ਅਵਸਥਾ ਵਿੱਚ ਉਹਦੀ ਸੁਰਤ ਟਿਕ ਜਾਂਦੀ ਹੈ। ਨਿਹਚਲ ਰਾਜ ਹੈ ਤੇ ਭਾਈ ਗੁਰਦਾਸ ਜੀ ਕਹਿੰਦੇ ਉਹਦਾ ਰਾਜ ਅਟਲ ਹੈ, ਨਾਸ਼ ਨਹੀਂ ਹੁੰਦਾ, ਸਦੀਵ ਕਾਲ ਰਹਿਣ ਵਾਲਾ ਹੈ। ਸਤ ਔ ਸੰਤੋਖ ਦਇਆ ਧਰਮ ਅਰਥ ਮੇਲ।
ਹੁਣ ਉਹਦੇ ਅੰਦਰ ਇਹ ਪੰਜ ਗੁਣ ਵਰਤਦੇ ਨੇ। ਸੱਤ ਭਾਵ ਜਿਹੜਾ ਉੱਚਾ ਸੁੱਚਾ ਆਚਰਣ, ਸੰਤੋਖ ਕਿ ਜੋ ਕੁਝ ਮਿਲ ਗਿਆ ਪਰਮਾਤਮਾ ਦੀ ਰਜ਼ਾ ਵਿੱਚ, ਉਹਦੇ ਵਿੱਚ ਸਿਦਕ ਰੱਖਦਾ ਹੈ। ਬਹੁਤ ਸਾਰੀਆਂ ਸਿੱਖ ਇਤਿਹਾਸ ਵਿੱਚ ਉਦਾਹਰਨਾਂ ਨੇ ਕਿ ਜਦੋਂ ਗੁਰੂ ਕੇ ਸਿੱਖ ਜਿਹੜੇ ਸੰਤੋਖ ਵਿੱਚ ਵਰਤਣ ਵਾਲੇ ਨੇ, ਉਹਨਾਂ ਨੇ ਬਿਲਕੁਲ ਰੁੱਖੀ ਮਿੱਸੀ ਖਾ ਕੇ ਵੀ ਗੁਜ਼ਾਰੇ ਕੀਤੇ, ਪਰ ਅਕਾਲ ਪੁਰਖ ਦੇ ਭਾਣੇ ਵਿੱਚ ਨਾਮ ਸਿਮਰਨ ਦੇ ਵਿੱਚ ਜੀਵਨ ਬਤੀਤ ਕੀਤਾ। ਗੁਰਸਿੱਖ ਜਿਹੜਾ ਹੈ, ਉਹਦੇ ਕੋਲ ਸੱਤ ਦਾ ਧਨ ਹੈ, ਸੰਤੋਖ ਹੈ, ਦਇਆ, ਦੂਸਰਿਆਂ ਦੀ ਹਰ ਵੇਲੇ ਮਦਦ ਵਾਸਤੇ ਤਿਆਰ ਰਹਿਣਾ, ਧਰਮ, ਦੂਸਰਿਆਂ ਨੂੰ ਜੋੜ ਕੇ ਰੱਖਣਾ, ਹਰ ਇੱਕ ਨੂੰ ਪਿਆਰ ਨਾਲ ਵਰਤਣਾ, ਅਰਥ ਮੇਲ। ਭਾਈ ਗੁਰਦਾਸ ਜੀ ਕਹਿੰਦੇ ਇਹ ਪੰਜ ਤੱਤ ਜਿਹੜੇ, ਪੰਜ ਗੁਣ ਜਿਹੜੇ ਨੇ, ਕਈ ਗੁਰਮੁਖਾਂ ਨੇ ਸਤ, ਸੰਤੋਖ, ਦਇਆ, ਧਰਮ, ਧੀਰਜ ਦਾ ਵੀ ਜ਼ਿਕਰ ਕੀਤਾ ਹੈ, ਪਰ ਇੱਥੇ ਭਾਈ ਗੁਰਦਾਸ ਜੀ ਕਹਿ ਰਹੇ ਨੇ ਸਤ ਔ ਸੰਤੋਖ, ਦਇਆ, ਧਰਮ, ਅਰਥ, ਮੇਲ, ਇਹ ਪੰਜ ਸ਼ੁਭ ਗੁਣਾਂ ਦਾ ਜਦੋਂ ਸੁਮੇਲ ਹੁੰਦਾ ਹੈ ਤੇ ਗੁਰਮਤਿ ਅਨੁਸਾਰ ਇਹਨਾਂ ਪੰਜ ਗੁਣਾਂ ਨੂੰ ਉਹ ਆਪਣੇ ਜੀਵਨ ਵਿੱਚ ਧਾਰਨ ਕਰ ਲੈਂਦਾ ਹੈ। ਪੰਚ ਪਰਵਾਨ ਕੀਏ, ਭਾਈ ਗੁਰਦਾਸ ਜੀ ਕਹਿੰਦੇ ਇਸ ਤਰ੍ਹਾਂ ਉਹਨੇ ਇਹ ਜਿਹੜੇ ਪੰਜ ਗੁਣ ਨੇ ਇਹਨਾਂ ਨੂੰ ਪ੍ਰਵਾਨ ਕਰ ਲਿਆ, ਸਵੀਕਾਰ ਕਰ ਲਿਆ, ਆਪਣੇ ਅੰਦਰ ਵਸਾ ਲਿਆ, ਉਹ ਪ੍ਰਧਾਨ ਬਣ ਗਿਆ। ਗੁਰਮਤਿ ਸਾਜ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰਮਤਿ ਸਾਜ ਦਾ ਅਰਥ ਹੈ ਗੁਰੂ ਦੀ ਮੱਤ ਦੇ ਨਾਲ, ਗੁਰੂ ਦੀ ਸਿੱਖਿਆ ਤੇ ਚੱਲਦਿਆਂ ਉਹ ਗੁਰਸਿੱਖ ਇਹਨਾਂ ਪੰਜ ਗੁਣਾਂ ਨੂੰ ਆਪਣੇ ਜੀਵਨ ਵਿੱਚ ਧਾਰਨ ਕਰ ਲੈਂਦਾ। ਭਾਈ ਗੁਰਦਾਸ ਜੀ ਕਹਿੰਦੇ ਉਹ ਪ੍ਰਧਾਨ ਬਣਦਾ, ਪ੍ਰਵਾਨ ਹੋ ਜਾਂਦਾ, ਪਰਮੇਸ਼ਰ ਦੇ ਘਰ ਉਹਨੂੰ ਥਾਂ ਮਿਲਦੀ। ਇਸੇ ਨੂੰ ਗੁਰੂ ਨਾਨਕ ਸਾਹਿਬ ਨੇ ਪੰਚ ਪ੍ਰਵਾਨ ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ, ਪੰਚੇ ਸੋਹੈ ਦਰ ਰਾਜਾਨ, ਪੰਚਾ ਕਾ ਗੁਰ ਏਕ ਧਿਆਨ। ਇਹ ਉਸ ਪੰਚ ਪ੍ਰਵਾਨੀ ਦੀ, ਪੰਚ ਪ੍ਰਧਾਨੀ ਦੀ ਗੱਲ ਕੀਤੀ ਹੈ ਜਿਹਦੇ ਅੰਦਰ ਸਤ, ਸੰਤੋਖ, ਦਇਆ, ਧਰਮ, ਧੀਰਜ, ਅਰਥ ਆਦਿ ਇਹ ਸ਼ੁਭ ਗੁਣ ਵਸ ਜਾਂਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਗੁਰੂ ਦੀ ਮੱਤ ਦੇ ਨਾਲ ਜੁੜ ਕੇ ਉਹਨੇ ਇਸ ਪੰਜ ਗੁਣਾਂ ਨੂੰ ਆਪਣੇ ਅੰਦਰ ਧਾਰਨ ਕਰ ਲਿਆ, ਪ੍ਰਵਾਨ ਕਰ ਲਿਆ। ਸਕਲ ਪਦਾਰਥ ਸਰਬ ਨਿਧਾਨ ਸਭਾ। ਹੁਣ ਉਹਦਾ ਖਜ਼ਾਨਾ ਕੀ ਹੈ? ਜਿਹੜਾ ਗੁਰਸਿੱਖ ਹੈ, ਅੰਦਰ ਦੇ ਵਿਸ਼ੇ ਵਿਕਾਰਾਂ ਨੂੰ ਜਿੱਤ ਕੇ ਜਿਹਨੇ ਅੰਦਰ ਰਾਜ ਭਾਗ ਆਪਣਾ ਕਾਇਮ ਕਰ ਲਿਆ ਹੈ, ਸਹਿਜ ਅਵਸਥਾ ਵਿੱਚ ਵਿਚਰਦਾ ਅਟਲ ਪਦਵੀ ਤੇ ਜਿਹੜਾ ਪਹੁੰਚ ਗਿਆ ਹੈ। ਹੁਣ ਜਿਵੇਂ ਦੁਨਿਆਵੀ ਤੌਰ ਤੇ ਰਾਜੇ ਕੋਲ ਖਜ਼ਾਨੇ ਨੇ, ਗੁਰਸਿੱਖ ਰਾਜੇ ਦਾ ਖਜ਼ਾਨਾ ਕੀ ਹੈ? ਭਾਈ ਗੁਰਦਾਸ ਜੀ ਕਹਿੰਦੇ ਸਕਲ ਪਦਾਰਥ, ਦੁਨੀਆ ਦੇ ਜਿੰਨੇ ਪਦਾਰਥ ਨੇ ਉਹ ਗੁਰਸਿੱਖ ਦੇ ਚਰਨਾਂ ਵਿੱਚ ਹੱਥ ਜੋੜ ਕੇ ਖੜੇ ਰਹਿੰਦੇ ਨੇ। ਔਰ ਭਾਈ ਗੁਰਦਾਸ ਜੀ ਕਹਿੰਦੇ ਸਰਬ ਨਿਧਾਨ ਸਭਾ, ਤੇ ਜਿੰਨੇ ਦੁਨੀਆ ਦੇ ਖਜ਼ਾਨੇ ਨੇ, ਨੌ ਨਿਧੀਆਂ 18 ਸਿੱਧੀਆਂ, ਸਾਰੀਆਂ ਰਿੱਧੀਆਂ ਸਿੱਧੀਆਂ ਕਹਿ ਲਓ, ਖਜ਼ਾਨੇ ਜਿੰਨੇ ਵੀ ਨੇ ਉਹ ਗੁਰਸਿੱਖ ਦੀ ਸਭਾ ਦਾ ਸ਼ਿੰਗਾਰ ਨੇ। ਭਾਵ ਗੁਰਸਿੱਖ ਦੇ ਸਨਮੁਖ ਹੱਥ ਜੋੜ ਕੇ ਖੜੇ ਰਹਿੰਦੇ ਨੇ। ਇਸੇ ਨੂੰ ਹੀ ਧੰਨ ਗੁਰੂ ਅਮਰਦਾਸ ਸਾਹਿਬ ਜੀ ਨੇ ਦ੍ਰਿੜ ਕਰਵਾਉਂਦਿਆਂ ਬਚਨ ਆਖੇ ਸੀ, ਕਿ ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਜਿਹੜਾ ਆਪਣੇ ਅੰਦਰ ਵਾਹਿਗੁਰੂ ਜੀ ਨੂੰ ਵਸਾ ਲੈਂਦਾ, ਉਸ ਗੁਰਸਿੱਖ ਦੇ ਪਿੱਛੇ ਇਹ ਰਿੱਧੀਆਂ ਸਿੱਧੀਆਂ ਤੇ ਸਤਿਗੁਰੂ ਕਹਿੰਦੇ ਪਿੱਛੇ ਲੱਗੀਆਂ ਫਿਰਦੀਆਂ ਨੇ। ਇਸੇ ਨੂੰ ਹੀ ਧੰਨ ਗੁਰੂ ਅਰਜਨ ਸਾਹਿਬ ਸੁਖਮਨੀ ਸਾਹਿਬ ਵਿੱਚ ਕਹਿੰਦੇ ਨੇ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਕਿ ਜਿਹੜਾ ਗੁਰੂ ਦੀ ਮੱਤ ਦੇ ਅਨੁਸਾਰ ਜੀਵਨ ਜਿਉਂਦਾ ਹੈ ਤੇ ਪਰਮੇਸ਼ਰ ਦੇ ਨਾਮ ਨਾਲ ਜੁੜ ਜਾਂਦਾ, ਸਾਰੀਆਂ ਰਿੱਧੀਆਂ ਸਿੱਧੀਆਂ ਨੌ ਨਿਧੀਆਂ ਜਿਹੜੀਆਂ ਉਹਦੇ ਸਨਮੁਖ ਹੱਥ ਜੋੜ ਕੇ ਖੜੀਆਂ ਹੋ ਜਾਂਦੀਆਂ। ਭਾਈ ਗੁਰਦਾਸ ਜੀ ਕਹਿੰਦੇ, ਸਕਲ ਪਦਾਰਥ ਸਰਬ ਨਿਧਾਨ ਸਭਾ, ਸਾਰੇ ਪਦਾਰਥ ਸਾਰੇ ਖਜ਼ਾਨੇ ਉਸ ਦੀ ਸਭਾ ਦਾ ਸ਼ਿੰਗਾਰ ਬਣਦੇ ਨੇ। ਸ਼ਿਵ ਨਗਰੀ ਸੁਬਾਸ ਕੋਟ ਸ਼ਬ ਸਾਜ ਹੈ। ਬਾਹਰੀ ਤੌਰ ਤੇ ਦੁਨਿਆਵੀ ਰਾਜਾ ਜਿਹੜਾ ਉਹਦੇ ਕਿਲੇ ਹੁੰਦੇ ਸੀ, ਉਵੇਂ ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਤੁਰੀਆ ਅਵਸਥਾ ਵਾਲੀ ਨਗਰੀ ਦਾ ਉਹ ਮਾਲਕ ਬਣ ਜਾਂਦਾ, ਉੱਥੇ ਦਸਮ ਦਵਾਰ ਦੇ ਵਿੱਚ ਉਹਦਾ ਵਾਸਾ ਹੋ ਜਾਂਦਾ। ਇਹ ਕਿਲਾ ਹੈ ਦਸਮ ਦਵਾਰ ਜਿਹੜਾ ਤੁਰੀਆ ਅਵਸਥਾ ਜਾਂ ਸਹਿਜ ਅਵਸਥਾ, ਪਰਮ ਪਦਵੀ, ਕਈ ਸ਼ਬਦ ਇਹਦੇ ਵਾਸਤੇ ਚੌਥਾ ਪਦ ਆਦਿ ਸ਼ਬਦ ਵਰਤੇ ਗਏ ਨੇ। ਉੱਥੇ ਉਹਦਾ ਵਾਸਾ ਹੋ ਜਾਂਦਾ। ਉਸ ਅਵਸਥਾ ਦੇ ਵਿੱਚ ਜਦੋਂ ਦਸਮ ਦਵਾਰ ਦੇ ਵਿੱਚ ਵਾਸਾ ਹੁੰਦਾ ਹੈ, ਜਾਂ ਚੌਥੇ ਪਦ ਦੀ ਗੱਲ ਕੀਤੀ, ਬੇਗਮਪੁਰਾ ਭਗਤ ਰਵਿਦਾਸ ਜੀ ਇਹਨੂੰ ਕਹਿੰਦੇ ਨੇ, ਉੱਥੇ ਜਦੋਂ ਵਾਸਾ ਹੋ ਜਾਂਦਾ ਹੈ ਤੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਵਿਸ਼ੇ ਵਿਕਾਰ, ਵਾਸ਼ਨਾਵਾਂ, ਇਹ ਜਿਹੜੇ ਦੁਸ਼ਮਣ ਨੇ ਉਹਦੇ ਤੱਕ ਪਹੁੰਚ ਨਹੀਂ ਸਕਦੇ। ਭਾਈ ਗੁਰਦਾਸ ਜੀ ਕਹਿੰਦੇ ਉਸ ਕਿਲੇ ਦੇ ਵਿੱਚ ਉਹਦਾ ਵਾਸਾ ਹੋ ਜਾਂਦਾ ਹੈ ਔਰ ਨਾਮ ਸਿਮਰਨ ਦੀ ਅਨਹਦ ਧੁਨੀ ਜਿਹੜੀ ਹੈ ਉਹਦੀ ਸੁਗੰਧੀ ਉਸ ਕਿਲੇ ਦਾ ਸ਼ਿੰਗਾਰ ਬਣਦੀ ਹੈ। ਜਿਵੇਂ ਕਿਲਿਆਂ ਦੇ ਵਿੱਚ ਅਤਰ ਫੁਲੇਲ ਆਦਿ ਸੁਗੰਧੀਆਂ ਜਿਹੜੀਆਂ ਇਹ ਵਰਤੀਆਂ ਜਾਂਦੀਆਂ, ਦਸਮ ਦਵਾਰ ਵਿੱਚ ਟਿਕੇ ਗੁਰਸਿੱਖ ਦੇ ਅੰਦਰ ਪਰਮੇਸ਼ਰ ਦੇ ਨਾਮ ਸਿਮਰਨ ਦੀ ਸੁਗੰਧੀ ਦਾ ਵਾਸਾ ਹੋ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਸ਼ਬ ਸਾਜ ਹੈ, ਤੇ ਇਹ ਜਿਹੜੀ ਸ਼ੋਭਾ ਹੈ, ਸ਼ਬਦ ਦਾ ਅਰਥ ਹੈ ਸੁੰਦਰ ਸ਼ੋਭਾ ਜਿਹੜੀ ਹੈ, ਭਾਈ ਗੁਰਦਾਸ ਜੀ ਕਹਿੰਦੇ ਇਹ ਉਹਦੇ ਅੰਦਰ ਅਲੌਕਿਕ ਸੁੰਦਰਤਾ ਬਣ ਜਾਂਦੀ ਹੈ, ਸ਼ੋਭਾ ਵਰਤਦੀ ਹੈ ਕਿ ਦਸਮ ਦਵਾਰ ਵਿੱਚ ਟਿਕੇ ਹੋਏ ਗੁਰਸਿੱਖ ਦੇ ਅੰਦਰ ਨਾਮ ਸਿਮਰਨ ਦੀ ਸੁਗੰਧੀ ਵਰਤਦੀ ਹੈ, ਜਿਹੜੀ ਉਹਨੂੰ ਹੋਰ ਸੁਗੰਧਤ ਤੇ ਸ਼ੋਭਾ ਵਾਲਾ ਬਣਾ ਦਿੰਦੀ ਹੈ। ਰਾਜਨੀਤੀ ਰਾਜਨੀਤ ਰੀਤ ਪ੍ਰੀਤ ਪਰਜਾ ਕੈ ਸੁਖੈ ਸੁਖ। ਗੁਰਸਿੱਖ ਦੀ ਰਾਜਨੀਤੀ ਕੀ ਹੈ? ਦੁਨਿਆਵੀ ਤੌਰ ਤੇ ਰਾਜਾ ਰਾਜਨੀਤੀ ਦੇ ਨਾਲ ਭਾਵ ਰਾਜ ਭਾਗ ਕਰਨ ਦੀਆਂ ਨੀਤੀਆਂ ਜਿਹੜੀਆਂ ਉਹਨਾਂ ਦੇ ਵਿੱਚ ਵਿਚਰਦਿਆਂ ਦੂਸਰੇ ਰਾਜ ਦੇ ਲੋਕਾਂ ਤੇ ਅਤਿਆਚਾਰ ਕਰਦਾ ਹੈ, ਦੂਸਰੇ ਰਾਜ ਦੇ ਰਾਜਿਆਂ ਦੇ ਉੱਪਰ ਅਤਿਆਚਾਰ ਵੀ ਕਰਦਾ ਹੈ, ਲੜਾਈਆਂ ਝਗੜੇ ਸਾਰਾ ਕੁਝ ਵਰਤਦਾ ਹੈ।
ਕਤਲੋ ਗਾਰਤ ਵੀ ਕਰਦਾ ਹੈ। ਬੜੇ ਬੜੇ ਜ਼ੁਲਮੀ ਰਾਜੇ ਇਸ ਸੰਸਾਰ ਤੇ ਹੋ ਚੁੱਕੇ ਨੇ, ਪਰ ਭਾਈ ਗੁਰਦਾਸ ਜੀ ਕਹਿੰਦੇ ਜਿਹੜਾ ਗੁਰਸਿੱਖ ਹੈ ਉਹਦੀ ਰਾਜਨੀਤੀ ਕੀ ਹੈ? ਸਤਿਗੁਰੂ ਦੇ ਸਨਮੁਖ ਜਿਹੜਾ ਗੁਰਸਿੱਖ ਹੈ ਉਹਦੀ ਰਾਜਨੀਤੀ ਇਹ ਹੈ ਕਿ ਰੀਤ, ਰੀਤ ਭਾਵ ਵਰਤਾਰਾ ਜਿਹੜਾ ਹੈ, ਪ੍ਰੀਤ, ਪ੍ਰੀਤ ਦਾ ਅਰਥ ਹੈ ਪ੍ਰੇਮ, ਪਰਜਾ ਕੈ, ਪਰਜਾ ਭਾਵ ਜਿੰਨੇ ਲੋਕ ਨੇ। ਗੁਰਸਿੱਖ ਦੀ ਰਾਜਨੀਤੀ ਕੀ ਹੈ? ਗੁਰਸਿੱਖ ਅੰਦਰ ਦਾ ਰਾਜਾ ਹੈ, ਇਸ ਕਰਕੇ ਉਹਦੀ ਪਰਜਾ ਜਿਹੜੀ ਹੈ ਉਹ ਅੰਦਰ ਦੇ ਰਾਜ ਭਾਗ ਨੂੰ ਸੁੱਖ ਦੇਣ ਵਾਲੀ ਹੈ। ਤੇ ਅੰਦਰ ਨੂੰ ਸੁੱਖ ਉਦੋਂ ਮਿਲਦਾ ਜਦੋਂ ਸਾਰਿਆਂ ਨੂੰ ਸੁਖੀ ਵੇਖਦਾ ਹੈ। ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਵੇਖਿਆ ਕਿ ਨਾਨਕ ਦੁਖੀਆ ਸਭ ਸੰਸਾਰ, ਤੇ ਗੁਰੂ ਨਾਨਕ ਸਾਹਿਬ ਆਪਣਾ ਘਰ ਪਰਿਵਾਰ ਤਿਆਗ ਕੇ ਦੂਜਿਆਂ ਨੂੰ ਸੁੱਖ ਦੇਣ ਵਾਸਤੇ ਨਿਕਲੇ। ਕਿਉਂ? ਗੁਰਸਿੱਖ ਦੇ ਅੰਦਰ ਦੀ ਭਾਵਨਾ ਇਹ ਹੈ ਕਿ ਸਾਰੇ ਸੁਖੀ ਹੋਣ। ਨਸ਼ੇੜੀ ਚਾਹੁੰਦਾ ਹੈ ਕਿ ਸਾਰੇ ਪਿੰਡ ਦੇ ਨੌਜਵਾਨ ਨਸ਼ਾ ਕਰਨ ਲੱਗ ਜਾਣ, ਜੁਆਰੀ ਕਹਿੰਦਾ ਸਾਰੇ ਲੋਕ ਮੇਰੇ ਨਾਲ ਜੂਆ ਖੇਡਣ, ਸ਼ਰਾਬੀ ਕਹਿੰਦਾ ਮੇਰੇ ਨਾਲ ਬਹਿ ਕੇ ਸ਼ਰਾਬਾਂ ਪੀਣ। ਪਰ ਜਿਹੜਾ ਗੁਰਸਿੱਖ ਗੁਰੂ ਨੂੰ ਪਿਆਰ ਕਰਨ ਵਾਲਾ ਗੁਰਮੁਖ ਹੈ, ਉਹਦੇ ਮਨ ਦੀ ਭਾਵਨਾ ਹਮੇਸ਼ਾ ਹੀ ਇਹ ਰਹਿੰਦੀ ਹੈ ਕਿ ਸਾਰੇ ਲੋਕ ਗੁਰੂ ਦੀ ਸੰਗਤ ਵਿੱਚ ਬੈਠ ਕੇ ਨਾਮ ਸਿਮਰਨ ਨਾਲ ਜੁੜਨ ਤੇ ਆਪਣਾ ਜੀਵਨ ਸਫਲ ਤੇ ਸੁਖੀ ਬਣਾ ਸਕਣ। ਇਹ ਗੁਰਸਿੱਖ ਦੀ ਭਾਵਨਾ ਹੈ। ਸੋ ਗੁਰਸਿੱਖ ਦੀ ਇਹੀ ਰਾਜਨੀਤੀ ਹੈ ਕਿ ਹਰ ਮਨੁੱਖ ਮਾਤਰ ਨਾਲ, ਹਰ ਪ੍ਰਾਣੀ ਮਾਤਰ ਨਾਲ ਉਹ ਪ੍ਰੀਤ ਕਰਦਾ ਹੈ, ਪਿਆਰ ਦਾ ਵਰਤਾਰਾ ਵਰਤਾਉਂਦਾ ਹੈ। ਇਹ ਉਹਦੀ ਰਾਜਨੀਤੀ ਹੈ। ਸੁੱਖੈ ਸੁੱਖ, ਜਿਸ ਕਰਕੇ ਸਾਰੇ ਪਾਸੇ ਸੁੱਖ ਹੀ ਸੁੱਖ ਪਸਰ ਜਾਂਦਾ ਹੈ। ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਜਦੋਂ ਗੱਲ ਕੀਤੀ ਜਾਂਦੀ ਹੈ ਤੇ ਉਸ ਰਾਜੇ ਬਾਰੇ ਇਹੀ ਗੱਲ ਪ੍ਰਚਲਿਤ ਹੈ ਕਿ ਉਹ ਸਾਰਿਆਂ ਨੂੰ ਪਿਆਰ ਕਰਦਾ ਸੀ, ਸਾਰੇ ਧਰਮਾਂ ਦਾ ਸਤਿਕਾਰ ਕਰਦਾ ਸੀ ਤੇ ਹਰ ਲੋੜਵੰਦ ਦੀ ਉਹ ਅੱਗੇ ਵੱਧ ਕੇ ਮਦਦ ਕਰਦਾ ਸੀ। ਸੋ ਇਸ ਕਰਕੇ 40 ਸਾਲ ਦਾ ਰਾਜ ਭਾਗ ਸੁੱਖਾਂ ਦਾ ਰਾਜ ਭਾਗ ਮੰਨਿਆ ਜਾਂਦਾ ਹੈ। ਸੋ ਭਾਈ ਗੁਰਦਾਸ ਜੀ ਕਹਿੰਦੇ ਨੇ ਜਿਹੜਾ ਗੁਰਸਿੱਖ ਹੈ ਉਹਦੇ ਅੰਦਰ ਇਹੀ ਭਾਵਨਾ ਕਿ ਸਾਰਿਆਂ ਨਾਲ ਪਿਆਰ ਭਰਾ ਵਰਤਾਰਾ ਕਰਾਂ, ਮਨੁੱਖ ਮਾਤਰ ਹਰ ਇੱਕ ਨੂੰ ਪ੍ਰੀਤ ਕਰਦਾ ਹੈ, ਜਿਸ ਕਰਕੇ ਸਾਰੇ ਪਾਸੇ ਸੁੱਖ ਹੈ ਸੁੱਖ, ਸੁੱਖ ਹੀ ਸੁੱਖ ਹੈ, ਪੂਰਨ ਮਨੋਰਥ। ਤੇ ਭਾਈ ਗੁਰਦਾਸ ਜੀ ਕਹਿੰਦੇ ਇਸ ਤਰ੍ਹਾਂ ਉਹਦੇ ਸਾਰੇ ਮਨੋਰਥ ਪੂਰੇ ਹੁੰਦੇ ਨੇ, ਸਫਲ ਸਭ ਕਾਜ ਹੈ ਤੇ ਸਾਰੇ ਕਾਰਜ ਸਫਲੇ ਹੋ ਜਾਂਦੇ ਨੇ। ਸੋ ਇਸ ਤਰ੍ਹਾਂ ਭਾਈ ਗੁਰਦਾਸ ਜੀ ਨੇ ਇਸ ਕਵਿਤ ਦੇ ਵਿੱਚ ਗੁਰਸਿੱਖ ਰਾਜੇ ਦੀ ਗੱਲ ਕੀਤੀ ਕਿ ਜਿਹੜਾ ਗੁਰਸਿੱਖ ਰਾਜਾ ਹੈ ਉਹ ਮਨ ਵਚ ਕਰਮ ਕਰਕੇ ਇਕਾਗਰ ਹੋ ਜਾਂਦਾ ਹੈ। ਉਹਦੇ ਮਨ ਵਿੱਚ ਵੀ ਭਲਾਈ ਦਾ ਫੁਰਨਾ, ਉਹਦੀ ਜ਼ੁਬਾਨ ਤੋਂ ਵੀ ਭਲਾਈ ਦੀਆਂ ਗੱਲਾਂ, ਉਹਦਾ ਸਰੀਰ ਵੀ ਕੇਵਲ ਮਨੁੱਖਤਾ ਦੇ ਭਲੇ ਦੇ ਹੀ ਕਾਰਜ ਕਰਦਾ ਹੈ। ਸਹਿਜ ਅਵਸਥਾ ਵਿੱਚ ਵਿਚਰਦਿਆਂ ਸਤ, ਸੰਤੋਖ, ਦਇਆ, ਧਰਮ, ਧੀਰਜ, ਅਰਥ ਆਦਿ ਸ਼ੁਭ ਗੁਣਾਂ ਨੂੰ ਆਪਣੇ ਅੰਦਰ ਧਾਰਨ ਕਰਕੇ ਰੱਖਦਾ ਹੈ ਔਰ ਇਹਦੇ ਫਲਸਰੂਪ ਦੁਨੀਆ ਦੇ ਸਾਰੇ ਖਜ਼ਾਨੇ ਉਹਦੇ ਸਾਹਮਣੇ ਹੱਥ ਜੋੜ ਕੇ ਖੜੇ ਹੋ ਜਾਂਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਉਹ ਸਾਰੀ ਪਰਜਾ ਨੂੰ, ਸਾਰੇ ਲੋਕਾਂ ਨੂੰ ਪਿਆਰ ਕਰਦਾ ਹੈ, ਜਿਹਦੇ ਕਰਕੇ ਉਹਦੇ ਜੀਵਨ ਦੇ ਸਾਰੇ ਕਾਰਜ ਜਿਹੜੇ ਉਹ ਸਫਲ ਹੁੰਦੇ ਨੇ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।